ਹੁਣ ਜੋ ਵਿਸ਼ੇਸ਼ ਤੌਰ ਤੇ ਸਾਡੇ ਕੋਲ ਸਿੱਧੇ ਇੰਡੀਆ ਤੋਂ ਪਹੁੰਚੇ ਹਨ, ਐਤਵਾਰ ਇਹਨਾਂ ਦੀ ਫਲਾਈਟ ਇੱਥੇ ਪਹੁੰਚੀ, ਲੰਡਨ ਤੋਂ ਸਿੱਧੇ ਇਹ ਲੀਡ ਪਹੁੰਚੇ ਹਨ, Bhai Lovepreet Singh ji Bhangu, ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਨੂੰ ਮਿਡਲੈਂਡ ਦੇ ਵਿੱਚ ਜਿੰਨੇ ਵੱਡੇ ਗੁਰੂ ਘਰ, ਸਾਊਥ ਹਾਲ ਵਾਲੇ ਗੁਰੂ ਘਰ, ਸਾਰੇ ਕਹਿ ਰਹੇ ਸੀ ਵੀ Bhai Lovepreet Singh ji ਤੁਹਾਡੀ ਹਾਜ਼ਰੀ ਸਾਡੇ ਕੋਲ ਆ ਗੁਰਪੁਰਬ ਦੀ, ਪਰ ਲੀਡ ਦੇ ਸੰਗਤਾਂ ਦਾ ਪਿਆਰ ਕਰਕੇ ਇਹ ਕਹਿੰਦੇ ਕੋਈ ਨਹੀਂ, ਅਸੀਂ ਲੀਡ ਨੂੰ ਵਾਅਦਾ ਕੀਤਾ ਹੋਇਆ ਵਾ, ਇਹ ਦੀਵਾਨ ਅਸੀਂ ਇੱਥੇ ਹੀ ਦੇਵਾਂਗੇ। ਸੋ ਇਹਨਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ ਤੇ ਸੁਰੀਲੇ ਵੀ ਆ ਤੇ ਜੋਸ਼ੀਲੇ ਵੀ ਆ। ਬਾਹਰ ਪਟਾਕੇ ਵੱਜ ਰਹੇ ਸੀ ਤੇ ਮੇਰਾ ਧਿਆਨ ਤਬਲੇ ਵੱਲ ਜਾ ਰਿਹਾ ਸੀ, ਕਿਉਂਕਿ ਤੁਸੀਂ ਇੱਕ ਘੰਟੇ 'ਚ ਦੇਖ ਹੀ ਲੈਣਾ ਭਾਈ ਸਾਹਿਬ ਨੇ ਕਿੰਨੇ ਪਟਾਕੇ ਕੱਢਣੇ ਆ। ਤੇ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਵੀ ਇਹਨਾਂ ਦਾ ਪਿਆਰ ਸਤਿਕਾਰ ਕਰੀਏ। ਇਹ ਇਹਨਾਂ ਦੀ ਕਿਰਤ ਆ, ਜੋ ਗੁਰੂ ਨਾਨਕ ਦੇਵ ਜੀ ਦਾ ਇੱਕ ਸਿਧਾਂਤ ਆ ਕਿਰਤ ਕਰਨੀ, ਇਹ ਕਿਰਤ ਕਰ ਰਹੇ ਨੇ, ਪਰ ਨਾਲ ਦੀ ਨਾਲ ਸੰਗਤਾਂ ਨੂੰ ਜੋੜ ਵੀ ਰਹੇ ਨੇ। ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਵੰਡ ਕੇ ਛਕੀਏ। ਅਸੀਂ ਸਿਰਫ ਲੰਗਰ ਪਾਣੀ ਨਹੀਂ ਵੰਡਣਾ, ਅਸੀਂ ਜਿਹੜਾ ਬਾਟਾ ਵਾ ਇਹ ਆਪਾਂ ਸ਼ਾਮ ਤੱਕ ਭਰ ਦੇਣਾ ਅੱਠ ਵਜੇ ਤੱਕ। ਅਸੀਂ ਵੀ ਆਪਣਾ ਪਿਆਰ ਪੂਰਾ ਦਿਖਾਉਣਾ ਵਾ। ਆਪਾਂ ਪੌਂਡ ਪੌਂਡ ਨਹੀਂ, ਆਪਾਂ ਪੰਜ ਪੰਜ, ਦਸ ਦਸ, ਵੀਹ ਵੀਹ ਪੌਂਡ ਦੇਣੇ, ਵੀ ਇਹਨਾਂ ਨੂੰ ਵੀ ਪਤਾ ਲੱਗੇ ਵੀ ਲੀਡ ਦੇ ਸੰਗਤਾਂ 'ਚ ਕਿੰਨਾ ਕੁ ਪਿਆਰ ਆ ਕੀਰਤਨ ਵਾਸਤੇ। ਇਹ ਮੇਰੀਆਂ ਬੇਨਤੀਆਂ ਸਨ। ਨਾਲ ਦੀ ਨਾਲ ਮੈਂ ਬੇਨਤੀ ਕਰ ਦੇਵਾਂ ਕਿ ਜਿਵੇਂ ਮੈਂ ਸਵੇਰੇ ਅਨਾਉਂਸਮੈਂਟ